ਕੰਮ ਇਹੋ ਆ ਵੀਰ ਜੀ ਖਿਡੌਣਿਆਂ ਦਾ, ਤੇ ਵੀਰਾ ਨਹੀਂ ਟਾਈਮ ਪਾਸ ਹੋ ਸਕਦਾ। ਨਹੀਂ, ਆਪਣੀ ਮੈਂ ਕਮਾਉਂਦੀ ਖਾਂਦੀ ਆ, ਭਰਾਵਾਂ ਵਿਚਾਰਿਆਂ ਦੇ ਤੇ ਆਪਣੇ ਬੱਚੇ ਆਪਣਾ ਉਹ ਕਮਾਉਂਦੇ ਖਾਂਦੇ ਆ। ਕੁਛ ਨਹੀਂ ਆ, ਆ ਰਾਤ ਨੂੰ ਆ ਸਬਜ਼ੀ ਵੀ ਨਹੀਂ ਬਣਨੀ। ਇਹ ਸਾਰੇ ਖਿਡੌਣੇ ਆ ਦੋ ਢਾਈ ਸੌ ਦੇ, ਸਾਰੇ ਖਿਡੌਣੇ ਤਿੰਨ ਸੌ ਦੇ।
ਮਿਹਨਤ ਕਰਨ ਵਾਲੇ ਲੋਕ ਅਕਸਰ ਹੀ ਮਿਹਨਤ ਵਿੱਚ ਵਿਸ਼ਵਾਸ ਰੱਖਦੇ ਨੇ, ਕਿਉਂਕਿ ਮਿਹਨਤਕਸ਼ ਜਿਹੜੇ ਲੋਕ ਹੁੰਦੇ ਨੇ ਉਹ ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਇੱਕ ਵੱਡਾ ਜਿਹੜਾ ਸੁਨੇਹਾ ਦਿੰਦੇ ਨੇ। ਇਸੇ ਤਰ੍ਹਾਂ ਸਾਡੇ ਵਿੱਚ ਇੱਕ ਮਿਸਾਲ ਜਿਹੜੀ ਹੈ ਉਹ ਖੜੀ ਹੋਈ ਹੈ, ਮਾਤਾ ਹੈ, ਉਸ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਮਾਤਾ ਜੀ?
ਜਗੀਰ ਕੌਰ ਵੀਰ ਜੀ।
ਮਾਤਾ ਜੀ, ਕਿੰਨੀ ਉਮਰ ਹੋ ਚੁੱਕੀ ਹੈ?
ਅੱਸੀ ਸਾਲ ਵੀਰ ਜੀ।
ਅੱਸੀ ਸਾਲ ਉਮਰ ਹੈ ਮਾਤਾ ਜੀ ਦੀ। ਤੇ ਮਾਤਾ ਜੀ, ਕੰਮ ਕੀ ਹੈ, ਕੀ ਕੰਮ ਚੱਲ ਰਿਹਾ ਤੁਹਾਡਾ?
ਕੰਮ ਇਹੋ ਆ ਵੀਰ ਜੀ ਖਿਡੌਣਿਆਂ ਦਾ, ਤੇ ਵੀਰਾ ਨਹੀਂ ਟਾਈਮ ਪਾਸ ਹੋ ਸਕਦਾ ਭਾਜੀ।
ਕਿੰਨੀ ਉਮਰ ਕਿੰਨੀ ਹੋ ਗਈ? ਅੱਸੀ ਸਾਲ ਦੀ।
ਅੱਸੀ ਸਾਲ ਦੀ ਵੀ ਆ ਭਾਜੀ।
ਮਾਤਾ ਜੀ, ਆਹ ਸਮੇਂ ਦੇ ਵਿੱਚ ਜਿਹੜਾ ਹੈ ਇਸ ਟਾਈਮ ਜਿਹੜਾ ਘਰ ਬੈਠਣ ਦਾ ਕੰਮ ਹੈ, ਕਿਉਂਕਿ ਰਾਤ ਵੀ ਹੋ ਜਾਂਦੀ ਹੈ ਕਿਸੇ ਕਈ ਵਾਰ, ਹੁਣ ਵੀ ਰਾਤ ਦਾ ਜਿਹੜਾ ਸਮਾਂ ਹੋ ਚੁੱਕਾ ਤੇ ਗਰਮੀ ਵੀ ਜਿਹੜੀ ਕਹਿਰ ਦੀ ਹੈ।
ਇਹ ਗਰਮੀ ਤਾਂ ਵੀਰ ਜੀ ਇਹ ਹੁਣ ਬੜਾ ਦੁੱਖ ਵਾ, ਤੇ ਨਹੀਂ ਇਹ ਟਾਈਮ ਪਾਸ ਹੋ ਸਕਦਾ ਵੀਰ ਜੀ। ਇਹ ਘਰ ਵੀ ਸਾਡਾ ਉਹੋ ਜਿਹਾ ਹੀ ਆ।
ਘਰ ਕਿਵੇਂ ਦਾ, ਘਰ ਦੇ ਹਾਲਾਤ ਕਿਵੇਂ ਦੇ?
ਘਰ ਦੇ ਹਾਲਾਤ ਵੀ ਇੱਦਾਂ ਦੇ ਬਹੁਤ ਮੰਦੇ ਹੀ ਆ, ਮਾੜੇ ਹੀ ਆ ਹਾਲ।
ਨਹੀਂ, ਘਰ ਦਾ ਜਿਹੜਾ ਗੁਜ਼ਾਰਾ ਹੈ, ਘਰ ਦੇ ਵਿੱਚ ਕੋਈ ਕਮਾਈ ਵਾਲਾ ਕੋਈ ਹੈ ਨਹੀਂ ਹੋਰ ਕੋਈ?
ਕਮਾਈ ਵਾਲਾ ਵੀਰ ਇਹੋ ਹੀ ਆ, ਉਹ ਵੀ ਉਹਨਾਂ ਦੀ ਵੀ ਕਮਾਈ ਮਾੜੀ ਮੋਟੀ ਹੈ ਤੇ ਮੇਰੀ ਵੀ ਮਾੜੀ ਮੋਟੀ ਕਮਾਈ, ਤੇ ਨਹੀਂ ਟਾਈਮ ਉਹ ਪਾਸ ਹੋ।
ਸਿਰ ਦਾ ਸਾਈਂ ਨਹੀਂ ਹੈ ਤੁਹਾਡੇ?
ਮੈਂ ਆਪਣਾ ਹੀ ਗੁਜ਼ਾਰਾ ਕਰਦੀ, ਰੋਟੀ ਕੌਣ ਦਿੰਦਾ ਕਿਸੇ ਨੂੰ?
ਨਹੀਂ, ਤੁਹਾਡੇ ਘਰ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ? ਤੁਹਾਡਾ ਘਰ ਵਾਲਾ ਜਾਂ ਬੱਚੇ ਜਾਂ ਲੜਕੇ?
ਮੇਰੇ ਭਰਾ ਵਾ, ਭਤੀਜੇ ਆ।
ਪਰਿਵਾਰ ਨਹੀਂ ਹੈ?
ਨਹੀਂ, ਇਹਨਾਂ ਦੇ ਨਾਲ ਕੋਲ ਮੈਂ ਗੁਜ਼ਾਰਾ ਕੀਤਾ ਵਾ, ਆਪਣੇ ਭਰਾਵਾਂ ਕੋਲ ਟਾਈਮ ਪਾਸ ਕੀਤਾ ਵਾ ਭਾਜੀ।
ਭਰਾ ਰੋਟੀ ਦਿੰਦੇ ਨੇ?
ਨਹੀਂ, ਆਪਣੀ ਮੈਂ ਕਮਾਉਂਦੀ ਖਾਂਦੀ ਆ, ਭਰਾਵਾਂ ਵਿਚਾਰਿਆਂ ਦੇ ਤੇ ਆਪਣੇ ਬੱਚੇ ਆਪਣਾ ਉਹ ਕਮਾਉਂਦੇ ਖਾਂਦੇ ਆ। ਰੋਟੀ ਕੌਣ ਦੇ ਸਕਦਾ ਵਾ?
ਕੀ ਵੱਟਦੇ ਜੇ ਸਾਰੇ ਸਮਾਨ ਤੋਂ, ਕਿੰਨਾ ਕੁ ਜਿਹੜਾ ਕਮਾਈ ਦਾ ਜਿਹੜਾ ਉਹ ਹੋ ਜਾਂਦਾ ਸਾਧਨ?
ਕੁਛ ਵੀ ਨਹੀਂ ਆ, ਆ ਰਾਤ ਨੂੰ ਆ ਸਬਜ਼ੀ ਵੀ ਨਹੀਂ ਬਣਨੀ।
ਕੀ ਲੱਗਦਾ ਹੈ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੰਨੇ ਜਿਹੜੇ ਖਿਡੌਣੇ ਨੇ, ਇਹਨਾਂ ਦੀ ਪੂਰੀ ਤਾਂ ਪਹਿਲਾਂ ਦੱਸੋ ਮੈਨੂੰ ਕੀਮਤ ਕਿੰਨੀ ਹੋਊਗੀ, ਸਾਰੇ ਕਿੰਨੇ ਕੁ ਦੇ ਹੋਣਗੇ?
ਇਹ ਸਾਰੇ ਖਿਡੌਣੇ ਆ ਦੋ ਢਾਈ ਸੌ ਦੇ, ਸਾਰੇ ਖਿਡੌਣੇ ਤਿੰਨ ਸੌ ਦੇ।
ਲੱਗਦਾ ਹੈ ਕਿ ਦੋ ਢਾਈ ਸੌ ਦੇ ਜਿਹੜੇ ਖਿਡੌਣੇ ਨੇ ਅਜੇ ਤੱਕ ਤੁਹਾਡੇ ਹੱਥ 'ਚ ਹੀ ਫੜੇ ਨੇ ਤੇ
ਹੱਥ ਜੀ ਤੇ ਵਿਕਿਆ ਕੋਈ ਵੀ ਨਹੀਂ ਅਜੇ।
ਅੱਛਾ, ਸਵੇਰ ਦਾ ਵਿਕਿਆ ਵੀ ਕੋਈ ਨਹੀਂ ਹੈ,
ਆਹ
ਇਹਦਾ ਮਤਲਬ ਬੋਹਣੀ ਵੀ ਨਹੀਂ ਕੀਤੀ ਮਾਤਾ ਜੀ ਨੇ।
ਨਹੀਂ ਵੀਰਾ, ਬੋਹਣੀ ਵੀ ਨਹੀਂ ਕੀਤੀ।
ਕੀ ਲੱਗਦਾ ਹੈ ਕਿ ਅੱਜ ਸਵੇਰ ਤੋਂ ਤੁਸੀਂ ਬੋਹਣੀ ਵੀ ਨਹੀਂ ਕੀਤੀ, ਤਾਂ ਤੁਸੀਂ ਕਹਿ ਰਹੇ ਹੋ ਸਬਜ਼ੀ ਵੀ ਨਹੀਂ ਬਣ ਸਕਦੀ, ਤਾਂ ਜਿਹੜਾ ਸ਼ਾਮ ਦਾ ਸਮਾਂ ਹੋ ਰਿਹਾ ਹੈ, ਜਿਹੜਾ ਤਪਦਾ ਚੁੱਲ੍ਹਾ ਹੈ ਉਹ ਅਜੇ ਤੱਕ ਠੰਡਾ ਹੋਇਆ ਪਿਆ, ਕਿਵੇਂ ਗੁਜ਼ਾਰਾ ਚੱਲੂਗਾ ਇਹ ਸਾਰਾ?
ਵੀਰ, ਬੜਾ ਔਖਾ ਕਾ ਟਾਈਮ ਵਾ, ਗੁਜ਼ਾਰਾ ਕਿੱਥੋਂ ਹੋਣਾ ਵਾ ਇਹਦਾ, ਰੱਬ ਦੇ ਆਸਰੇ ਹੀ ਆ।
ਪਿੰਡਾਂ ਦੇ ਵਿੱਚ ਪੰਚਾਇਤਾਂ ਹੁੰਦੀਆਂ ਜਾਂ ਨਗਰ ਕੌਂਸਲਰ ਹੁੰਦੇ ਜਾਂ ਪੰ- ਪੰਚਾਇਤ ਮੈਂਬਰ ਹੁੰਦੇ ਜਾਂ ਸਰਪੰਚ ਹੁੰਦੇ, ਆਉਂਦੇ ਆਉਂਦੇ ਨੇ?
ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ, ਸਾਡੇ ਸਰਪੰਚ ਮੈਂਬਰ ਨੂੰ ਕੋਈ ਜ਼ਿੰਮੇਵਾਰੀ ਨਹੀਂ ਇੱਥੇ,
ਨਹੀਂ, ਕਈ ਵਾਰੀ ਹੁੰਦਾ ਕਿ ਮਦਦ ਲਈ ਆ ਜਾਂਦੇ ਨੇ ਜਾਂ ਮਤਲਬ ਕਿ ਆਪਣਾ ਤੁਹਾਨੂੰ ਮਦਦ ਦਿੰਦੇ ਹੋਣਗੇ ਕੋਈ ਤਰੀਕੇ ਦੀ।
ਕੋਈ ਮਦਦ ਨਹੀਂ ਦਿੰਦਾ ਸੀ, ਕਿਸੇ ਮਦਦ ਨਹੀਂ ਦਿੱਤੀ ਭਾਜੀ, ਕਿਸੇ ਮੈਂਬਰ ਨੇ, ਸਰਪੰਚ ਨੇ, ਕਿਸੇ ਨੇ ਨਹੀਂ ਸਾਡੀ ਮਦਦ ਕੀਤੀ।
ਜਦੋਂ ਮਾਤਾ ਇਲੈਕਸ਼ਨ ਜਾਂ ਵੋਟਾਂ ਦਾ ਟਾਈਮ ਹੁੰਦਾ ਹੈ, ਵੋਟਾਂ ਲੈਣ ਵਾਸਤੇ ਆਉਂਦੇ ਨੇ,
ਵੋਟਾਂ ਲੈਣ ਵਾਸਤੇ ਆਉਂਦੇ ਆ,
ਕੀ ਲੱਗਦਾ ਹੈ ਕਿ ਉਹ ਜਦੋਂ ਵੋਟਾਂ ਲੈਣ ਆਉਂਦੇ ਉਦੋਂ ਤੁਹਾਨੂੰ ਭਰੋਸਾ ਦਿੰਦੇ ਹੋਣਗੇ ਅਸੀਂ ਆਹ ਕਰ ਦਾਂਗੇ?
ਆਹ ਕਰ ਦਾਂਗੇ, ਉਹ ਕਰ ਦਾਂਗੇ, ਤੇ ਕਰਨਾ ਕੱਖ ਵੀ ਨਹੀਂ।
ਕੀ ਲੱਗਦਾ ਹੈ ਕਿ ਇਹਨਾਂ ਲੋਕਾਂ ਤੇ ਫਿਰ ਵਿਸ਼ਵਾਸ ਜਿਹੜਾ ਬਣਦਾ ਹੈ?
ਸਵਾਸ ਵੀ ਆਪੇ ਮ- ਖਤਮ ਹੋ ਜਾਂਦਾ ਵਾ।
ਮਤਲਬ ਅੱਜ ਦੇ ਸਮੇਂ ਦੇ ਵਿੱਚ ਉਧਰ ਕੈਮਰੇ ਵੱਲ ਵੇਖ ਕੇ ਇੱਕ ਗੱਲ ਕਰਨੀ ਹੈ, ਅੱਜ ਦੇ ਸਮੇਂ ਦੇ ਵਿੱਚ ਨੌਜਵਾਨ ਜਿਹੜੇ ਲੋਕ ਨੇ ਲੁੱਟਾਂ ਖੋਹਾਂ ਕਰਦੇ ਨੇ, ਨਸ਼ੇ ਕਰਦੇ ਨੇ, ਕਹਿੰਦੇ ਨੇ ਕਿ ਸਾਨੂੰ ਬਾਹਰ ਕੰਮ ਹੀ ਨਹੀਂ ਹੈਗਾ, ਤਾਂ ਤੁਸੀਂ ਕੰਮ ਕਰ ਰਹੇ ਹੋ।
ਹਾਂਜੀ
ਕੀ ਲੱਗਦਾ ਹੈ ਕਿ ਨੌਜਵਾਨ ਨੂੰ ਕੀ ਵੱਡਾ ਸੁਨੇਹਾ ਹੈ?
ਵੀਰ ਜੀ, ਕੀ ਆਖੀ ਜਾਣਾ ਵਾ, ਕੀ ਆਖਣਾ ਵਾ?
ਕੈਮਰੇ ਵੱਲ ਦੇਖ ਕੇ ਦੱਸਣਾ
ਹਾਂਜੀ,
ਕਿ ਕੀ ਲੱਗਦਾ ਹੈ ਕਿ ਵੱਡਾ ਕੀ ਸੁਨੇਹਾ ਹੈ?
ਕੀ ਆਖਣਾ ਵੀਰ?
ਬਿਲਕੁਲ ਜਿਹੇ ਹਾਲਾਤ ਹੋਏ ਪਏ ਨੇ, ਕਿਉਂਕਿ ਕਹਿਰ ਦੀ ਗਰਮੀ ਹੈ ਤਾਂ ਸ਼ਾਮ ਦਾ ਜਿਹੜਾ ਸਮਾਂ ਹੋ ਚੁੱਕਾ ਹੈ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਮਾਤਾ ਜੀ ਨੇ ਜਿਹੜੀ ਹੈ ਬੋਹਣੀ ਵੀ ਨਹੀਂ ਹਾਲੇ ਤੱਕ ਕੀਤੀ ਤੇ ਤਿੰਨ ਸੌ ਦੇ ਕਰੀਬ ਜਿਹੜਾ ਸਮਾਨ ਹੈ ਉਹ ਮਾਤਾ ਜੀ ਦੇ ਕੋਲ ਹੈ। ਤਾਂ ਮੈਂ ਗੁਜ਼ਾਰਿਸ਼ ਕਰੂੰਗਾ ਕਿ ਸਾਡੀ ਜਿਹੜੇ ਟੀਵੀ ਦੀ ਸਕਰੀਨ ਕੋਈ ਦੇਖ ਰਿਹਾ ਕਿ ਇਸ ਮਾਤਾ ਜੀ ਦੀ ਜਿਹੜੀ ਸਮਾਜ ਸੇਵਕੀ, ਚਾਹੇ ਕੋਈ ਵੀ ਇਸ ਮਾਤਾ ਜੀ ਦੀ ਹੈਲਪ ਸੇਵਾ ਜਿਹੜੀ ਕਰ ਸਕਦਾ, ਇਸ ਮਾਤਾ ਜੀ ਦੀ ਹਾਲਾਤ ਦੇਖ ਕੇ ਜਿਹੜੀ ਹੈ ਹਾਲਾਤਾਂ ਦੇ ਮੁਤਾਬਿਕ ਜਿਹੜੀ ਹੈ ਸੇਵਾ ਜਿਹੜੀ ਹੈ ਜ਼ਰੂਰ ਕੀਤੀ ਜਾਵੇ, ਕਿਉਂਕਿ ਮਾਤਾ ਜੀ ਦੇ ਕਹਿਣ ਦੇ ਅਨੁਸਾਰ ਇਹਨਾਂ ਦੇ ਘਰ ਦੇ ਜਿਹੜੇ ਹਾਲਾਤ ਨੇ ਉਹ ਵੀ ਬਹੁਤ ਖਸਤਾ ਹੋਏ ਨੇ, ਕਿਉਂਕਿ ਸਾਡੀ ਜਿਹੜੀ ਲਿਵਿੰਗ ਇੰਡੀਆ ਦੀ ਟੀਮ ਨੇ ਵੀ ਘਰ ਦੇ ਵਿੱਚ ਜਿਹੜੀ ਸ਼ਿਰਕਤ ਕੀਤੀ ਸੀ, ਤਾਂ ਜਦੋਂ ਉਸ ਵਕਤ ਅਸੀਂ ਘਰ ਦੇਖਿਆ ਤੇ ਉਸਦੇ ਘਰ ਘਰ ਦੇ ਜਿਹੜੇ ਹਾਲਾਤ ਜਿਹੜੇ ਉਹ ਵੀ ਬਹੁਤ ਖਸਤਾ ਹੋਏ ਪਏ ਸਨ। ਤਾਂ ਜ਼ਰੂਰ ਗੁਜ਼ਾਰਿਸ਼ ਕਰਾਂਗੇ ਕਿ ਅਜਿਹੇ ਮਿਹਨਤਕਸ਼ ਜਿਹੜੇ ਲੋਕ ਹੁੰਦੇ ਨੇ ਇਹਨਾਂ ਉੱਤੇ ਵਿਸ਼ਵਾਸ ਕੀਤਾ ਜਾਵੇ, ਤਾਂ ਅਜਿਹੇ ਲੋਕਾਂ ਦੀ ਜਿਹੜੀ ਹੈ ਕਿਤੇ ਨਾ ਕਿਤੇ ਜਿਹੜੀ ਹੈ ਬਾਂਹ ਜਿਹੜੀ ਜ਼ਰੂਰ ਫੜੀ ਜਾਵੇ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।